ਮੈਂ ਉਹਨਾਂ ਵਿਦਵਾਨਾਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਵੀ ਇਹ ਇੱਕ ਨਕਲੀ ਗੁਰੂ ਨਾਨਕ ਬਣਿਆ ਹੋਇਆ ਹੈ। ਇਹ ਇੱਕ ਨਕਲੀ ਗੁਰੂ ਨਾਨਕ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਾ। ਇਹ ਕੋਈ ਵੱਡੀ, ਕੋਈ ਬਹੁਤੀ ਇਹ ਮੁੱਦੇ ਵਾਲੀ ਗੱਲ ਨਹੀਂ ਹੈਗੀ, ਕੋਈ ਬਹੁਤਾ ਵਿਵਾਦ ਖੜਾ ਕਰਨ ਦੀ ਲੋੜ ਨਹੀਂ ਹੈਗੀ, ਬਹੁਤੇ ਵਿਦਵਾਨ ਬਣਨ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਨਕਲੀ ਬਣਿਆ ਹੋਇਆ ਹੈ। ਅਸਲੀ ਤੇ ਤੁਹਾਡੇ ਤੋਂ ਬੋਲਿਆ ਨਹੀਂ ਜਾਣਾ। ਅਸਲੀ ਜਿਹੜਾ ਗੁਰੂ ਨਾਨਕ ਦੀ ਗੱਦੀ ਦਾ ਆਪਣੇ ਆਪ ਨੂੰ ਮਾਲਕ ਅਖਵਾਉਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਰੱਦ ਕੀਤਾ ਹੋਇਆ ਹੈ, ਗੁਰੂ ਗੋਬਿੰਦ ਸਿੰਘ ਸਾਨੂੰ ਗੱਦੀ ਦੇ ਕੇ ਗਏ ਨੇ, ਤੇ ਉਹ ਡੇਲੀ ਹਜ਼ਾਰਾਂ ਦੀ ਸੰਗਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਵੱਡਾ ਆਸਣ ਲਾ ਕੇ ਤੇ ਸਿਰ ਤੇ ਚੌਰ ਝੁਲਾਉਂਦਾ ਹੈ। ਉੱਥੇ ਬੋਲਣ ਲੱਗਿਆ ਤੁਹਾਡੀ ਨੂੰ ਕੀ ਹੁੰਦਾ ਹੈ? ਉੱਥੇ ਬੋਲਣ ਲੱਗਿਆ ਤੁਹਾਡੀ ਜ਼ਬਾਨ ਨੂੰ ਤਾਲਾ ਲੱਗ ਜਾਂਦਾ ਨਾ। ਵਿਦਵਾਨੀ ਤੇ ਉੱਥੇ ਹੀ ਘੁੱਟਣੀ ਨਾ ਜਿੱਥੇ ਅੱਗੋਂ ਕਿਸੇ ਨੇ ਬੋਲਣਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਪਰਸੋਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹੜਾ ਇੱਕ ਬੰਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਬਾਣਾ ਪਾ ਕੇ, ਨਕਲੀ ਰੂਪ ਧਾਰਨ ਕਰਕੇ, ਤੇ ਤੁਸੀਂ ਦੇਖਿਆ ਕਿੱਦਾਂ ਉਹ ਇੱਕ ਹੱਥ ਦੇ ਵਿੱਚ ਆਪਣਾ ਗੜਵਾ ਫੜ ਕੇ ਤੇ ਇੱਕ ਹੱਥ ਜਿਹੜਾ ਆ ਉਹ ਆਸ਼ੀਰਵਾਦ ਦੇ ਰਿਹਾ ਆ ਤੇ ਉਹਦੇ ਨਾਲ ਸੰਗਤ ਜਾ ਰਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਾ ਆ। ਇਸ ਵਿਸ਼ੇ ਤੇ ਬਹੁਤ ਜ਼ਿਆਦਾ ਵਿਵਾਦ ਸੋਸ਼ਲ ਮੀਡੀਆ ਤੇ ਬੜੇ ਬੜੇ ਵਿਦਵਾਨ ਜਿਹੜੇ ਨੇ ਉਹ ਬੋਲ ਰਹੇ ਨੇ। ਮੈਂ ਉਹਨਾਂ ਵਿਦਵਾਨਾਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਵੀ ਇਹ ਇੱਕ ਨਕਲੀ ਗੁਰੂ ਨਾਨਕ ਬਣਿਆ ਹੋਇਆ ਹੈ। ਇਹ ਇੱਕ ਨਕਲੀ ਗੁਰੂ ਨਾਨਕ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਾ। ਇਹ ਕੋਈ ਵੱਡੀ, ਕੋਈ ਬਹੁਤੀ ਇਹ ਮੁੱਦੇ ਵਾਲੀ ਗੱਲ ਨਹੀਂ ਹੈਗੀ, ਕੋਈ ਬਹੁਤਾ ਵਿਵਾਦ ਖੜਾ ਕਰਨ ਦੀ ਲੋੜ ਨਹੀਂ ਹੈਗੀ, ਬਹੁਤੇ ਵਿਦਵਾਨ ਬਣਨ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਨਕਲੀ ਬਣਿਆ ਹੋਇਆ ਹੈ। ਅਸਲੀ ਤੇ ਤੁਹਾਡੇ ਤੋਂ ਬੋਲਿਆ ਨਹੀਂ ਜਾਣਾ। ਅਸਲੀ ਜਿਹੜਾ ਗੁਰੂ ਨਾਨਕ ਦੀ ਗੱਦੀ ਦਾ ਆਪਣੇ ਆਪ ਨੂੰ ਮਾਲਕ ਅਖਵਾਉਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਰੱਦ ਕੀਤਾ ਹੋਇਆ ਹੈ, ਗੁਰੂ ਗੋਬਿੰਦ ਸਿੰਘ ਸਾਨੂੰ ਗੱਦੀ ਦੇ ਕੇ ਗਏ ਨੇ, ਤੇ ਉਹ ਡੇਲੀ ਹਜ਼ਾਰਾਂ ਦੀ ਸੰਗਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਵੱਡਾ ਆਸਣ ਲਾ ਕੇ ਤੇ ਸਿਰ ਤੇ ਚੌਰ ਝੁਲਾਉਂਦਾ ਹੈ। ਉੱਥੇ ਬੋਲਣ ਲੱਗਿਆ ਤੁਹਾਡੀ ਨੂੰ ਕੀ ਹੁੰਦਾ ਹੈ? ਉੱਥੇ ਬੋਲਣ ਲੱਗਿਆ ਤੁਹਾਡੀ ਜ਼ਬਾਨ ਨੂੰ ਤਾਲਾ ਲੱਗ ਜਾਂਦਾ ਨਾ। ਵਿਦਵਾਨੀ ਤੇ ਉੱਥੇ ਹੀ ਘੁੱਟਣੀ ਨਾ ਜਿੱਥੇ ਅੱਗੋਂ ਕਿਸੇ ਨੇ ਬੋਲਣਾ ਨਹੀਂਗਾ। ਇੱਥੇ ਬੋਲੋ, ਉਹ ਨਕਲੀ ਏ। ਉੱਥੇ ਬਹੁਤਾ ਵਿਵਾਦ ਖੜਾ ਕਰਨ ਦੀ ਲੋੜ ਨਹੀਂਗੀ। ਜੇ ਦਮ ਰੱਖਦੇ ਹੋ ਨਾ ਤੇ ਆਪਣੇ ਆਪ ਨੂੰ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੰਘ ਅਖਵਾਉਂਦੇ ਹੋ ਤੇ ਅਸਲੀ ਦੇ ਬੋਲੋ, ਜਿਹਨੇ ਤੁਹਾਡਾ ਬੇੜਾ ਗਰਕ ਕੀਤਾ ਹੋਇਆ ਹੈ, ਜਿਹਨੇ ਵਾਰ ਪਾਤਸ਼ਾਹੀ 12 ਲਿਖੀ ਹੋਈ ਹੈ, 13, 14, 15, 16, 17, 18, ਸਮਝ ਗਏ? ਗੁਰੂ ਨਾਨਕ ਦੀ ਗੱਦੀ ਦੇ ਵਾਰਸ ਅਖਵਾਉਂਦੇ ਅਗਲੇ। ਅਸਲੀ ਗੁਰੂ ਨਾਨਕ ਨੇ ਸਿਰ ਤੇ ਚੌਰ ਝੁਲਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਹਿੰਦੇ ਆ। ਵਿਖਾਓ ਡੱਕ ਕੇ, ਬੋਲੋ। ਕਿਸੇ ਨੇ ਨਹੀਂ ਬੋਲਣਾ ਤੇ ਬਹੁਤੇ ਵਿਦਵਾਨ ਬਣਨ ਦੀ ਲੋੜ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਪਰਸੋਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹੜਾ ਇੱਕ ਬੰਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਬਾਣਾ ਪਾ ਕੇ, ਨਕਲੀ ਰੂਪ ਧਾਰਨ ਕਰਕੇ, ਤੇ ਤੁਸੀਂ ਦੇਖਿਆ ਕਿੱਦਾਂ ਉਹ ਇੱਕ ਹੱਥ ਦੇ ਵਿੱਚ ਆਪਣਾ ਗੜਵਾ ਫੜ ਕੇ ਤੇ ਇੱਕ ਹੱਥ ਜਿਹੜਾ ਆ ਉਹ ਆਸ਼ੀਰਵਾਦ ਦੇ ਰਿਹਾ ਆ ਤੇ ਉਹਦੇ ਨਾਲ ਸੰਗਤ ਜਾ ਰਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਾ ਆ। ਇਸ ਵਿਸ਼ੇ ਤੇ ਬਹੁਤ ਜ਼ਿਆਦਾ ਵਿਵਾਦ ਸੋਸ਼ਲ ਮੀਡੀਆ ਤੇ ਬੜੇ ਬੜੇ ਵਿਦਵਾਨ ਜਿਹੜੇ ਨੇ ਉਹ ਬੋਲ ਰਹੇ ਨੇ। ਮੈਂ ਉਹਨਾਂ ਵਿਦਵਾਨਾਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਵੀ ਇਹ ਇੱਕ ਨਕਲੀ ਗੁਰੂ ਨਾਨਕ ਬਣਿਆ ਹੋਇਆ ਹੈ।
ਇਹ ਇੱਕ ਨਕਲੀ ਗੁਰੂ ਨਾਨਕ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਾ। ਇਹ ਕੋਈ ਵੱਡੀ, ਕੋਈ ਬਹੁਤੀ ਇਹ ਮੁੱਦੇ ਵਾਲੀ ਗੱਲ ਨਹੀਂ ਹੈਗੀ, ਕੋਈ ਬਹੁਤਾ ਵਿਵਾਦ ਖੜਾ ਕਰਨ ਦੀ ਲੋੜ ਨਹੀਂ ਹੈਗੀ, ਬਹੁਤੇ ਵਿਦਵਾਨ ਬਣਨ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਨਕਲੀ ਬਣਿਆ ਹੋਇਆ ਹੈ। ਅਸਲੀ ਤੇ ਤੁਹਾਡੇ ਤੋਂ ਬੋਲਿਆ ਨਹੀਂ ਜਾਣਾ। ਅਸਲੀ ਜਿਹੜਾ ਗੁਰੂ ਨਾਨਕ ਦੀ ਗੱਦੀ ਦਾ ਆਪਣੇ ਆਪ ਨੂੰ ਮਾਲਕ ਅਖਵਾਉਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਰੱਦ ਕੀਤਾ ਹੋਇਆ ਹੈ, ਗੁਰੂ ਗੋਬਿੰਦ ਸਿੰਘ ਸਾਨੂੰ ਗੱਦੀ ਦੇ ਕੇ ਗਏ ਨੇ, ਤੇ ਉਹ ਡੇਲੀ ਹਜ਼ਾਰਾਂ ਦੀ ਸੰਗਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਵੱਡਾ ਆਸਣ ਲਾ ਕੇ ਤੇ ਸਿਰ ਤੇ ਚੌਰ ਝੁਲਾਉਂਦਾ ਹੈ। ਉੱਥੇ ਬੋਲਣ ਲੱਗਿਆ ਤੁਹਾਡੀ ਨੂੰ ਕੀ ਹੁੰਦਾ ਹੈ? ਉੱਥੇ ਬੋਲਣ ਲੱਗਿਆ ਤੁਹਾਡੀ ਜ਼ਬਾਨ ਨੂੰ ਤਾਲਾ ਲੱਗ ਜਾਂਦਾ ਨਾ। ਵਿਦਵਾਨੀ ਤੇ ਉੱਥੇ ਹੀ ਘੁੱਟਣੀ ਨਾ ਜਿੱਥੇ ਅੱਗੋਂ ਕਿਸੇ ਨੇ ਬੋਲਣਾ ਨਹੀਂਗਾ। ਇੱਥੇ ਬੋਲੋ, ਉਹ ਨਕਲੀ ਏ। ਉੱਥੇ ਬਹੁਤਾ ਵਿਵਾਦ ਖੜਾ ਕਰਨ ਦੀ ਲੋੜ ਨਹੀਂਗੀ। ਜੇ ਦਮ ਰੱਖਦੇ ਹੋ ਨਾ ਤੇ ਆਪਣੇ ਆਪ ਨੂੰ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੰਘ ਅਖਵਾਉਂਦੇ ਹੋ ਤੇ ਅਸਲੀ ਦੇ ਬੋਲੋ, ਜਿਹਨੇ ਤੁਹਾਡਾ ਬੇੜਾ ਗਰਕ ਕੀਤਾ ਹੋਇਆ ਹੈ, ਜਿਹਨੇ ਵਾਰ ਪਾਤਸ਼ਾਹੀ 12 ਲਿਖੀ ਹੋਈ ਹੈ, 13, 14, 15, 16, 17, 18। ਸਮਝ ਗਏ? ਗੁਰੂ ਨਾਨਕ ਦੀ ਗੱਦੀ ਦੇ ਵਾਰਸ ਅਖਵਾਉਂਦੇ ਅਗਲੇ। ਅਸਲੀ ਗੁਰੂ ਨਾਨਕ ਨੇ ਸਿਰ ਤੇ ਚੌਰ ਝੁਲਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਹਿੰਦੇ ਆ। ਵਿਖਾਓ ਡੱਕ ਕੇ, ਬੋਲੋ। ਕਿਸੇ ਨੇ ਨਹੀਂ ਬੋਲਣਾ ਤੇ ਬਹੁਤੇ ਵਿਦਵਾਨ ਬਣਨ ਦੀ ਲੋੜ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ।